ਵੀਰੋ ਬਾਗੋਂ ਤੋਤਾ ਉੱਡਿਆ ਜਿਹੜਾ ਜੰਡ ਤੇ ਬੈਠੇ ਆਣ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ ਵੀਰੋ ਸਾਹਿਬਾ ਹੋਈ ਹੈਰਾਨ, ਕਹਿੰਦੀ ਉੱਠ ਵੇ ਮਿਰਜ਼ਿਆ ਸੁੱਤਿਆ।
ਪੂਰੀ ਦੁਨੀਆ ਦੇ ਵਿੱਚ ਪੋਪ ਦਾ ਬੋਲਬਾਲਾ ਹੈ, ਲੇਕਿਨ ਇਹ ਨੌਜਵਾਨ ਪੋਪ ਤੋਂ ਹਟ ਕੇ, ਲੀਹ ਤੋਂ ਹਟ ਕੇ ਕਿਉਂ ਕੰਮ ਕਰ ਰਹੇ ਨੇ?
ਜੇ ਅਸੀਂ ਨਾ ਕਰੀਏ ਤਾਂ ਫਿਰ ਇਹ ਹੌਲੀ ਹੌਲੀ ਖਤਮ ਹੋ ਹੋ ਜਾ ਰਹੀ ਹੈ ਇਹ ਚੀਜ਼। ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਜੀ, ਬਹੁਤ ਖੁਸ਼ੀ ਹੁੰਦੀ ਹੈ ਵੀ ਅਸੀਂ ਯਾਰ ਆਪਣੇ ਪੁਰਾਤਨ ਵਿ- ਵਿਰਸੇ ਨੂੰ ਜੁੜੇ ਹੋਏ ਹਾਂ। ਬਾਹਰੋਂ ਫੋਨ ਆਉਂਦੇ ਕਾਫੀ ਵੀ ਯਾਰ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਸੰਭਾਲ ਕੇ ਰੱਖਿਆ ਇਸ ਚੀਜ਼ ਨੂੰ। ਬੜਾ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਮਾਂ ਪਿਓ ਨੇ ਸਾਨੂੰ ਕਿਸੇ ਚੰਗੇ ਲਾਈਨ ਨਾਲ ਜੋੜਿਆ।
ਨੈਗੇਟਿਵਿਟੀ ਬਹੁਤ ਦੂਰ ਹੁੰਦੀ ਹੈ ਇਸ ਚੀਜ਼ ਨਾਲ। ਇਹ ਐਡੀ ਇੱਕ ਤਗੜੀ ਮਤਲਬ ਰੂਹ ਨੂੰ ਲੱਗਣ ਵਾਲੀ ਚੀਜ਼ ਹੈ ਜੀ। ਇਸ ਚੀਜ਼ ਨਾਲ ਨੈਗੇਟਿਵਿਟੀ ਬਹੁਤ ਜ਼ਿਆਦਾ ਦੂਰ ਰਹਿੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਬਹੁਤ ਜ਼ਿਆਦਾ ਅੱਗੇ ਆਵੇ।
ਇਹਨਾਂ ਦੇ ਪਰਦੇ ਨਹੀਂ ਹੁੰਦੇ, ਇਹ ਬ੍ਰੇਨ ਨੇ ਆਪਣੇ ਦੱਸਣਾ ਵੀ ਕਿੱਥੇ ਸਾਹ ਕਿੱਥੇ ਰੇ ਆ। ਇਹ ਆਪਣੇ ਦਿਮਾਗ ਨੇ ਆਪਣੀ ਫਿੰਗਰਸ ਉੱਥੇ ਹੀ ਜਾਊਗੀ ਜਿੱਥੇ ਰੇ ਸਾਹ ਹੋਇਆ, ਜੋ ਜੋ ਵੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਦਾ ਫੇਸਬੁੱਕ ਪੇਜ ਤੇ ਮੈਂ ਹਾਂ ਤੁਹਾਡੇ ਨਾਲ ਬੀ ਐਸ ਚਾਨਾ। ਅੱਜ ਪੁੱਜਿਆ SriAnandpurSahib ਦੇ KhalsaCollege ਵਿਖੇ, ਜਿੱਥੋਂ ਦੇ ਨੌਜਵਾਨ ਵਿਦਿਆਰਥੀਆਂ ਦੇ ਵੱਲੋਂ ਪਰੰਪਰਾਗਤ ਗਾਇਕੀ ਨੂੰ ਬਚਾਉਣ ਦੇ ਲਈ ਬੜੀ ਸ਼ਿੱਦਤ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇਸ ਸਮੇਂ ਤਰਨਪ੍ਰੀਤ ਸਿੰਘ ਤੇ ਉਸ ਦੀ ਸਮੁੱਚੀ ਟੀਮ ਤੇ ਨਾਲ ਹੀ ਸ੍ਰੀ ਗੁਰੂ ਤੇਗ ਬਹਾਦਰ KhalsaCollege ਦੇ ਪ੍ਰਿੰਸੀਪਲ ਡਾਕਟਰ ਜਸਵੀਰ ਸਿੰਘ ਮੌਜੂਦ ਨੇ। ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕਿਉਂ ਖਾਸ ਤੌਰ ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਪਰੰਪਰਾਗਤ ਗਾਇਕੀ ਨੂੰ ਹੀ ਚੁਣਿਆ ਗਿਆ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਪੋਪ ਦਾ ਬੋਲਬਾਲਾ ਹੈ, ਲੇਕਿਨ ਇਹ ਨੌਜਵਾਨ ਪੋਪ ਤੋਂ ਹਟ ਕੇ, ਲੀਹ ਤੋਂ ਹਟ ਕੇ ਕਿਉਂ ਕੰਮ ਕਰ ਰਹੇ ਨੇ? ਤਮਾਮ ਗੱਲਾਂ ਬਾਤਾਂ ਇਹਨਾਂ ਦੇ ਨਾਲ ਕਰਾਂਗੇ। ਸੋ ਤਰਨਪ੍ਰੀਤ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ PTC News ਦੇ ਫੇਸਬੁੱਕ ਪੇਜ ਦੇ ਉੱਪਰ। ਬਹੁਤ ਬਹੁਤ ਸਵਾਗਤ ਤਰਨਪ੍ਰੀਤ।
Thank you so much ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਜੀ।
ਬਿਲਕੁਲ, ਇਸ ਤੋਂ ਪਹਿਲਾਂ ਕਿ ਅੱਗੇ ਵਧੀਏ, ਜ਼ਰੂਰ ਤੁਹਾਡੇ ਕੋਲੋਂ ਇੱਕ ਰੰਗ ਜ਼ਰੂਰ ਸੁਣਨਾ ਚਾਹਾਂਗੇ ਤੁਹਾਡੀ ਇਸ ਪਰੰਪਰਾਗਤ ਗਾਇਕੀ ਦਾ।
ਪਹਿਲਾਂ ਅਸੀਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਕੁਝ ਸੁਣਾਵਾਂਗੇ ਜੀ। ਹੁਣੇ ਗੁਰਪੁਰਬ ਗੁਜ਼ਰਿਆ ਤਾਂ ਤੁਹਾਨੂੰ ਸੁਣਾਉਂਦੇ।
ਬਾਬਾ ਨਾਨਕ ਸੰਗ ਤੇ
ਪਾਲੀ ਲੱਗ ਗਿਆ ਗਊਆਂ ਦਾ, ਲੱਗ ਗਿਆ ਗਊਆਂ ਦਾ, ਗਦੀ ਨਿਆਰੀ ਐ, ਪੀਲਣੀ ਸਾਰੀ ਐ, ਰਣ ਦੀ ਵਾਰੀ ਐ, ਦੁਨੀਆ ਦਿਆ ਮਾਲਕਾ।
ਫਿਰ ਪਾਲੀ ਓਏ ਤੇਰੀ ਧੰਨ ਧੰਨ ਬੇਰ ਖਾ ਕੇ ਹੁਣ ਮੁਝ ਤਾਰਨ ਤੂੰ ਧੰਨ ਬਾਬਾ ਨਾਨਕ ਸੰਗ ਤੇ
ਪਾਲੀ ਲੱਗ ਗਿਆ ਗਊਆਂ ਦਾ,
ਤੋਰਿਆ ਕਾਲੂ ਜੀ ਨੇ
ਸੋਟੀ ਹੱਥ ਫੜਾ ਕੇ।
ਰੱਜ ਕੇ ਗਊਆਂ ਸੰਗ ਤੇ ਉਹ ਨਗਰੀ ਵੱਲ ਮੁੜੀਆਂ ਨੇ, ਸੱਜ ਕੇ ਆਪ ਤਾਂ ਬਹਿ ਗਏ ਨੇ ਪੂਰੀ ਕੱਲਰ ਵਿੱਚ ਵਿਛਾ ਕੇ।
ਇੱਕ ਰੰਗ ਹੋਰ ਜਿਹੜਾ ਤੁਸੀਂ ਅਲੱਗ ਸੁਣਾਉਣਾ ਚਾਹੋ ਤਾਂ ਜ਼ਰੂਰ ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਸਾਨੂੰ ਨਾ ਸ਼ੌਂਕ ਆ ਮਤਲਬ ਕਿ ਹੀਰ ਦੇ ਕਿੱਸੇ ਗਾਉਣਾ ਜਾਂ ਮਿਰਜ਼ਾ ਸਾਹਿਬਾਂ ਦੇ ਕਿੱਸੇ ਗਾਉਣਾ, ਪੁਰਾਤਨ ਫੋਕ ਚੀਜ਼ ਜਿਹਨਾਂ ਨੂੰ ਕਹਿੰਦੇ ਆ ਜੀ। ਅਤੇ ਅਸੀਂ ਤੁਹਾਨੂੰ ਇੱਕ ਛੋਟਾ ਜਿਹਾ ਰੰਗ ਹੀਰ ਦਾ, ਜਿਹਨੂੰ ਹੀਰ ਦੀ ਕਲੀ, ਜੋੜੇ ਦੀ ਕਲੀ ਕਹਿੰਦੇ ਆ, ਉਹ ਤੁਹਾਨੂੰ ਸੁਣਾਉਂਦੇ ਹਾਂ, ਤੁਹਾਨੂੰ ਬਹੁਤ ਅੱਛੀ ਲੱਗੂਗੀ ਜੀ।
ਜੀ ਠੀਕ ਹੈ,
ਇਕੱਠੀਆਂ ਹੋ ਕੇ ਕੁੜੀਆਂ ਦੇਣ ਸੁਨੇਹੇ ਹੀਰ ਨੂੰ, ਨਾਲੇ ਸੋਨੇ ਦੀ
ਤਸਵੀਰ ਨੂੰ ਇੰਦਰਾਪੁਰੀ ਦੀ ਤਸਵੀਰ ਕੁੜੇ, ਰਾਮਚੰਦ ਲਛਮਣ ਵੀਰ ਕੁੜੇ, ਜਿਉਂਦਾ ਪੰਜੇ ਪੰਜੇ ਪੀਰ ਕੁੜੇ, ਮਿਲ ਗਈ ਸੀ ਭਗਤ ਕਬੀਰ ਕੁੜੇ, ਰਲ ਕੇ ਖੀਰ ਕੁੜੇ, ਹੋਣਗੇ ਮੇਲ ਸਬਬਾਂ ਦੇ, ਬਈਏ ਨਾ ਵਿਛੜੀਆਂ ਰੂਹਾਂ ਦੇ, ਰੁੱਗ ਭਰ ਕੇ ਕੱਢ ਲਿਆ ਕਾਲਜਾ।
ਜੋਗੀ ਜਿਵੇਂ ਹੋ ਜੱਟ ਰੋਈ ਮਿਲ ਜਿਵੇਂ ਘਿਓ ਖੰਡ ਅੱਜ ਸਾਤ ਸਾਤ ਹਾਂ। ਇਕੱਠੀਆਂ ਹੋ ਕੇ ਕੁੜੀਆਂ ਦੇਣ ਸੁਨੇਹੇ ਹੀਰ ਨੂੰ, ਹੈ ਨਾਲੇ ਜੋਗੀ ਵਾਲੀਆਂ
ਕਰਦੀਆਂ ਨੇ ਵਡਿਆਈਆਂ
ਜੋਗੀ ਵੇਖਿਆ ਨੀ ਭਾਬੋ
ਤੇਰੇ ਸਾਡੇ ਹਾਣ ਦਾ, ਰੱਬ ਦੀ ਸੂਰਤ ਸਿਫਤਾਂ ਜਾਣਨਾ ਸੁਣਾਈਆਂ।
ਸਦਕੇ
ਬਹੁਤ ਖੂਬ। ਪੂਰੀ ਦੁਨੀਆ ਜਿਹੜੀ ਪੌਪ ਦੀ ਦੀਵਾਨੀ ਹੋਈ ਪਈ ਹੈ, ਲੋਕਾਂ ਨੂੰ ਈਜ਼ੀ ਮਨੀ ਲੱਗਦੀ ਹੈ, ਉਹਦੇ ਵਿੱਚ ਬੜੀ ਛੇਤੀ ਪੈਸੇ ਜਿਹੜੇ ਮਿਲਦੇ ਨੇ। ਤੁਸੀਂ ਜਿਸ ਫੀਲਡ ਨੂੰ ਚੁਣਿਆ ਹੈ, ਲੱਗਦਾ ਨਹੀਂ ਕਿ ਕਿਤੇ ਪੈਸੇ ਜਿਹੜੇ ਲੋਕ ਘੱਟ ਦੇਣਗੇ ਜਾਂ ਇਹਦੇ 'ਚ ਤੁਹਾਨੂੰ ਮਕਬੂਲੀਅਤ ਜਿਹੜੀ ਆ ਬੜੇ ਲੇਟ ਮਿਲੇਗੀ, ਤੁਹਾਨੂੰ ਨਹੀਂ ਇਸ ਤਰ੍ਹਾਂ ਲੱਗਦਾ ਜੀ?
ਨਹੀਂ ਸਰ, ਇਹ ਚੀਜ਼ ਹੈ ਨਾ ਜਿਹੜੀ ਅਸੀਂ ਪੈਸੇ ਲਈ ਕਰ ਨਹੀਂ ਰਹੇ ਜੀ ਇਹ ਚੀਜ਼ ਨੂੰ ਅਸੀਂ, ਹੈ ਨਾ। ਇਹ ਸਾਨੂੰ ਸ਼ੌਂਕ ਹੈ ਜੀ, ਸਾਡੇ ਦਿਲ ਦੇ ਅੰਦਰ ਹੈ ਜੀ, ਇਹ ਸਾਡੇ ਸਾਰੀ ਰੂਹ 'ਚ ਹੈ ਜੀ ਇਹ ਚੀਜ਼, ਹੈ ਨਾ। ਕਿਉਂਕਿ ਇਹ ਅਗਰ ਇਹ ਇੱਕ ਦਿਨ ਵੀ ਅਸੀਂ ਚੀਜ਼ ਗਾਈਏ ਨਾ, ਸਾਨੂੰ ਇੱਦਾਂ ਲੱਗਦਾ ਵੀ ਅੱਜ ਦਾ ਦਿਨ ਸਾਡਾ ਅਧੂਰਾ ਲੰਘ ਗਿਆ, ਸਾਨੂੰ ਇੱਦਾਂ ਲੱਗਣ ਲੱਗ ਜਾਂਦਾ ਇਹ ਚੀਜ਼।
ਹੂੰ
ਅਸੀਂ ਹਾਂ ਇਸ ਚੀਜ਼ ਨੂੰ ਅਲੋਪ ਜ਼ਰੂਰ ਹੋ ਰਹੀ ਹੈ, ਇਹ ਚੀਜ਼ ਚੀਜ਼ ਘੱਟ ਬਹੁਤ ਰਹੀ ਹੈ ਅਤੇ ਇਸ ਚੀਜ਼ ਤੋਂ ਪੈਸੇ ਆਉਣ ਦੀ ਸੰਭਾਵਨਾ ਬਹੁਤ ਘੱਟ ਹੈ ਜੀ, ਕਿਉਂਕਿ ਆਉਣ ਵਾਲੀ ਜਨਰੇਸ਼ਨ ਨੂੰ ਕੁਛ ਪਤਾ ਹੀ ਨਹੀਂ ਹੈਗਾ ਜੀ ਇਸ ਚੀਜ਼ ਬਾਰੇ ਵੀ ਇਹ ਚੀਜ਼ ਹੈ ਕੀ, ਕਿੱਦਾਂ ਹੈ, ਕਿੱਸਾ ਕੀ ਹੈ ਇਸ ਚੀਜ਼ ਦਾ। ਹੀਰ ਦਾ ਕਿੱਸਾ ਨਹੀਂ ਕਿਸੇ ਨੂੰ ਪਤਾ, ਨਾ ਸਾਹਿਬਾ, ਮਿਰਜ਼ਾ, ਕੁਛ ਕਿਸੇ ਨੂੰ ਕੁਛ ਵੀ ਨਹੀਂ ਪਤਾ, ਪੂਰਨ ਭਗਤ ਜੀ ਜਾਂ ਕੁਛ ਹੋਰ, ਕਿਸੇ ਨੂੰ ਕੁਛ ਵੀ ਨਹੀਂ ਪਤਾ। ਅਤੇ ਇਹ ਚੀਜ਼ ਆ ਜਿਹੜੀ ਸਰ ਇਸ ਨੂੰ ਅਸੀਂ ਪੈਸੇ ਲਈ ਨਹੀਂ ਕਰ ਰਹੇ ਜੀ, ਇਹ ਸਾਡਾ ਸਕੂਨ ਹੈ ਜੀ ਬਸ ਇੱਕ।
ਬਿਲਕੁਲ, ਰੂਹ ਦਾ ਜਿਹੜਾ ਸਕੂਨ ਹੈ ਉਹ ਇੱਥੋਂ ਮਿਲਦਾ ਹੈ। ਲੋਕਾਂ ਦੀ ਜੇਕਰ ਗੱਲ ਕਰਾਂ ਤਾਂ ਲੋਕ ਐਪਰੀਸ਼ੀਏਟ ਕਰਦੇ ਨੇ, ਕਿਉਂਕਿ ਜਦੋਂ ਇਹ ਸੁਣਦੇ ਨੇ, ਦੇਖੋ ਬੜਾ ਮਨ ਨੂੰ ਪ੍ਰਭਾਵਿਤ ਕਰਦੀ ਹੈ ਚੀਜ਼, ਖਿੱਚ ਪੈਂਦੀ ਹੈ। ਤੁਹਾਨੂੰ ਲੋਕ ਕਿੰਨਾ ਕੁ ਐਪਰੀਸ਼ੀਏਟ ਕਰਦੇ ਨੇ?
ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਜੀ। ਬਹੁਤ ਖੁਸ਼ੀ ਹੁੰਦੀ ਹੈ ਵੀ ਅਸੀਂ ਯਾਰ ਆਪਣੇ ਪੁਰਾਤਨ ਵਿਸ- ਵਿਰਸੇ ਨੂੰ ਜੁੜੇ ਹੋਏ ਹਾਂ। ਬਾਹਰੋਂ ਫੋਨ ਆਉਂਦੇ ਕਾਫੀ ਵੀ ਯਾਰ ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਸੰਭਾਲ ਕੇ ਰੱਖਿਆ ਇਸ ਚੀਜ਼ ਨੂੰ। ਬੜਾ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਮਾਂ ਪਿਓ ਨੇ ਸਾਨੂੰ ਕਿਸੇ ਚੰਗੇ ਲਾਈਨ ਨਾਲ ਜੋੜਿਆ। ਇੱਕ ਤਾਂ ਸਭ ਤੋਂ ਪਹਿਲਾਂ ਖੁਸ਼ਨਸੀਬ ਆ ਵੀ ਅਸੀਂ, ਮੈਂ ਇੱਕ ਢਾਡੀ ਫੈਮਿਲੀ ਨੂੰ ਬਿਲੋਂਗ ਕਰਦਾ, ਮਾਲਕ ਦਾ ਧੰਨਵਾਦ ਕਰਦਾ ਵੀ ਮੈਨੂੰ ਉਹਨਾਂ ਦੇ ਝੋਲੀ ਪਾਇਆ ਅਤੇ ਮੇਰੀ ਝੋਲੀ ਸੰਗੀਤ ਪਾਇਆ, ਥੋੜ੍ਹਾ ਬਹੁਤਾ ਕਰ ਲਈਦਾ ਜੀ।
ਮਨ ਦੇ ਵਿੱਚ ਇੱਛਾ ਕੀ ਹੈ? ਲੋਕਾਂ ਦੀ ਇੱਛਾ ਹੁੰਦੀ ਹੈ ਕਿ ਐਲਬਮ ਆਵੇ, ਲੋਕ ਮਕਬੂਲੀਅਤ ਚਾਹੁੰਦੇ ਨੇ, ਪੈਸੇ ਪਿੱਛੇ ਭੱਜਦੇ ਨੇ। ਤੁਹਾਡੇ ਮਨ ਦੀ ਇੱਛਾ ਕੀ ਹੈ ਕਿ ਕੀ ਬਣਨਾ ਵੱਡੇ ਹੋ ਕੇ?
ਅਸੀਂ ਇਸ ਚੀਜ਼ ਦੀ ਐਲਬਮ ਬਣਾਉਣੀ ਚਾਹੁੰਦੇ ਹਾਂ ਜੀ। ਅਸੀਂ ਇਸ ਚੀਜ਼ ਨੂੰ ਇਸ ਤਰ੍ਹਾਂ ਪੇਸ਼ ਕਰਨਾ ਚਾਹੁੰਦੇ ਹਾਂ ਵੀ ਆਉਣ ਵਾਲੀਆਂ ਪੀੜ੍ਹੀਆਂ ਦੇ ਦਿਲ 'ਚ ਵਸੇ ਇਹ ਚੀਜ਼, ਉਹਨਾਂ ਨੂੰ ਇੱਦਾਂ ਲੱਗੇ ਹਾਂ ਵੀ ਯਾਰ ਇਹ ਵੀ ਚੀਜ਼ ਕੋਈ ਹੈ, ਇਹ ਚੀਜ਼ ਹੈ ਕੁਛ ਜ਼ਰੂਰ। ਇਹ ਚੀਜ਼ ਨਾ ਸਰ ਅਗਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਇਹ ਚੀਜ਼ ਕਿਤੇ ਨਾ ਕਿਤੇ ਜਾ ਕੇ ਸਾਡੇ ਦਿਲ ਨੂੰ ਜਾਂ ਸਾਡੀ ਰੂਹ ਨੂੰ, ਜੋ ਅੰਦਰਲੀ ਆਤਮਾ ਜਿਹੜੀ ਨਾ, ਉਹਨੂੰ ਸ਼ਾਂਤੀ ਜ਼ਰੂਰ ਦਿੰਦੀ ਹੈ। ਅਗਰ ਕਿਸੇ ਨੂੰ ਕੋਈ ਅਗਰ ਕੋਈ ਪ੍ਰੋਬਲਮ ਹੁੰਦੀ ਵੀ ਹੈ ਜਾਂ ਅਸੀਂ ਸਾਰੰਗੀ ਢੱਡ ਵਜਾਉਂਦੇ ਹਾਂ, ਤਾਂ ਸਾਡਾ ਜਿਹੜਾ ਅੰਦਰਲਾ ਸਾਰਾ ਹੁੰਦਾ ਨਾ ਜੀ ਗੁੱਸਾ, ਜਿਹਨੂੰ ਗੁੱਸਾ ਕਹਿੰਦੇ ਹਾਂ ਜਾਂ ਡਿਪਰੈਸ਼ਨ ਡਿਪਰੂਸ਼ਨ ਜੋ ਹੁੰਦਾ ਹੈ, ਉਹ ਸਾਰਾ ਦੂਰ ਹੋ ਜਾਂਦਾ ਜੀ ਇਸ ਚੀਜ਼ ਨਾਲ। ਅਗਰ ਦੇਖਿਆ ਜਾਵੇ ਇਹ ਚੀਜ਼ ਪਰਤਿਆ ਕੇ ਦੇਖਿਓ ਜੀ ਕਦੇ, ਅਸੀਂ ਖੁਦ ਕੀਤੀ ਹੋਈ ਹੈ ਚੀਜ਼, ਅਸੀਂ ਤਾਂ ਦੱਸ ਰਹੇ ਹਾਂ। ਇਸ ਚੀਜ਼ ਨਾਲ ਬਹੁਤ ਚੀਜ਼ਾਂ ਦੂਰ ਹੁੰਦੀਆਂ ਨੇ, ਨੈਗੇਟਿਵਿਟੀ ਬਹੁਤ ਦੂਰ ਹੁੰਦੀ ਹੈ ਇਸ ਚੀਜ਼ ਨਾਲ। ਇਹ ਐਡੀ ਕੁ ਤਗੜੀ ਮਤਲਬ ਰੂਹ ਨੂੰ ਲੱਗਣ ਵਾਲੀ ਚੀਜ਼ ਹੈ ਜੀ ਇਹ। ਇਸ ਚੀਜ਼ ਨਾਲ ਨੈਗੇਟਿਵਿਟੀ ਬਹੁਤ ਜ਼ਿਆਦਾ ਦੂਰ ਰਹਿੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਬਹੁਤ ਜ਼ਿਆਦਾ ਅੱਗੇ ਆਵੇ, ਬਹੁਤ ਜ਼ਿਆਦਾ ਅੱਗੇ। ਸਾਡੀ ਕੋਸ਼ਿਸ਼ ਇੰਨੀ ਕੁ ਹੈ, ਬਾਕੀ ਰੱਬ ਦੇ ਹੱਥ ਹੈ, ਜਿੱਥੇ ਤੱਕ ਉਹਨਾਂ ਨੇ ਲੈ ਕੇ ਜਾਣਾ ਜੀ ਅਸੀਂ ਜਾਣ।
ਅਗਲਾ ਸਵਾਲ ਮੇਰਾ ਕਿ ਤੁਸੀਂ ਸਾਜ਼, ਤੁਸੀਂ ਸਾਰੰਗੀ ਹੱਥ ਦੇ ਵਿੱਚ ਫੜੀ ਹੋਈ ਹੈ, ਇਹਨਾਂ ਨੇ ਢੱਡ ਫੜਿਆ, ਤੁਸੀਂ ਸਿਰਫ ਤੇ ਸਿਰਫ ਇਹੀ ਸਾਜ਼ ਵਜਾਉਂਦੇ ਹੋ ਜਾਂ ਹੋਰ ਲੋਕ ਸਾਜ਼ ਵੀ ਜਿਹੜਾ ਹੈ ਤੁਹਾਡੀ ਪ੍ਰਾਇਓਰਟੀ ਹੁੰਦੀ ਹੈ ਕਿ ਉਹਨਾਂ ਨੂੰ ਵੀ ਵਿੱਚ ਆਪਣੀ ਗਾਇਕੀ ਦੇ ਨਾਲ ਜਿਹੜਾ ਉਹਨਾਂ ਦੇ ਵੀ ਯੂਜ਼ ਕੀਤਾ ਜਾਵੇ?
ਹਾਂਜੀ ਹਾਂਜੀ ਬਿਲਕੁਲ ਜੀ, ਜਿਵੇਂ ਢੱਡ ਸਾਰੰਗੀ ਹੋ ਗਿਆ ਜੀ, ਅਲਗੋਜ਼ੇ ਅਤੇ ਤੂੰਬਾ, ਮੈਂ ਤੂੰਬਾ ਵੀ ਪਲੇਅ ਕਰ ਲੈਂਦਾ, ਮੇਰੇ ਕੋਲ ਪਿਆ, ਮੈਂ ਤੁਹਾਨੂੰ ਜ਼ਰੂਰ ਸੁਣਾਊਂਗਾ ਜੀ।
ਅੱਛਾ, ਇੱਕ ਸਵਾਲ ਹੋਰ ਕਿ ਜਿਹੜੇ ਮਾਡਰਨ ਰਿਕਾਰਡਿੰਗਸ ਹੁੰਦੀਆਂ ਨੇ, ਉਹ ਸਾਰਾ ਕੁਛ ਜਿਹੜਾ ਹੈਗਾ ਰੈਡੀਮੇਡ ਜਿਹਾ ਕੰਮ ਹੋ ਗਿਆ ਰਿਕਾਰਡਿੰਗ ਦੇ ਵਿੱਚ, ਤੁਸੀਂ ਲਾਈਵ ਵਜਾ ਰਹੇ ਹੋ, ਲਾਈਵ ਵਜਾਉਣਾ ਕਿੰਨਾ ਕੁ ਔਖਾ ਹੈ ਬਜਾਏ ਕਿ ਰਿਕਾਰਡ ਕਰ ਲਈ ਪਹਿਲਾਂ ਚੀਜ਼?
ਜੀ ਲਾਈਵ ਵਜਾਉਣਾ ਬਹੁਤ ਔਖਾ ਹੈ, ਕਿਉਂਕਿ ਸਾਰੰਗੀ, ਤੂੰਬਾ ਜਾਂ ਹੋਰ ਤੰਤੀ ਸਾਜ਼ ਆ, ਇਹਨਾਂ ਨੂੰ ਵਜਾਉਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਇਹਨਾਂ ਦੇ ਪਰਦੇ ਨਹੀਂ ਹੁੰਦੇ। ਇਹ ਬ੍ਰੇਨ ਨੇ ਆਪਣੇ ਦੱਸਣਾ ਵੀ ਕਿੱਥੇ ਸਾ ਕਿੱਥੇ ਰੇ ਆ, ਇਹ ਆਪਣੇ ਦਿਮਾਗ ਨੇ ਆਪਣੀ ਫਿੰਗਰਸ ਉੱਥੇ ਹੀ ਜਾਊਗੀ ਜਿੱਥੇ ਰੇ ਸਾ ਹੋਇਆ, ਜੋ ਜੋ ਵੀ ਹੈ ਜੀ।
ਬਿਲਕੁਲ, ਤੁਸੀਂ ਜ਼ਰੂਰ ਇਹਦੇ ਨਾਲ ਵੀ ਕੋਈ ਇੱਕ ਰੰਗ ਜਿਹੜਾ ਹੈ ਉਹ ਸੁਣਾਓ ਕੁਛ।
ਹਾਂਜੀ ਹਾਂਜੀ ਜੀ, ਪਰਸੋਂ ਮੇਰਾ ਇੰਟਰ ਯੂਨੀਵਰਸਿਟੀ ਮੁਕਾਬਲਾ ਸੀਗਾ ਜੀ ਅਤੇ ਸਭ ਦੇ ਆਸ਼ੀਰਵਾਦ ਨਾਲ ਫਸਟ ਪੋਜੀਸ਼ਨ ਆਈ ਹੈ ਜੀ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਹੀ ਸੁਣਾਉਣਾ ਜੀ।
ਜੀ।
ਵੀਰੋ ਬਾਗੋਂ ਤੋਤਾ ਉੱਡਿਆ ਜਿਹੜਾ ਜੰਡ ਤੇ ਬੈਠੇ ਆਣ, ਉਹਦੇ ਮੂੰਹ ਵਿੱਚ ਅੰਬੀ ਵੇਖ ਕੇ।
ਉਹਦੇ ਮੂੰਹ ਵਿੱਚ ਅੰਬੀ ਵੇਖ ਕੇ ਵੀਰੋ ਸਾਹਿਬਾ ਹੋਈ ਹੈਰਾਨ, ਕਹਿੰਦੀ ਉੱਠ ਵੇ ਮਿਰਜ਼ਿਆ ਸੁੱਤਿਆ, ਕਹਿੰਦੀ ਉੱਠ ਵੇ ਮਿਰਜ਼ਿਆ ਸੁੱਤਿਆ ਵੇ ਤੂੰ ਚੱਕ ਲੈ ਤੀਰ ਕਮਾਨ। ਜੱਟ ਤਾਂ ਉੱਠਿਆ ਨਾਲ ਕਰੋਧ ਦੇ, ਜੱਟ ਤਾਂ ਉੱਠਿਆ ਨਾਲ ਕਰੋਧ ਦੇ ਵੀਰੋ ਚੱਕਿਆ ਤੀਰ ਕਮਾਨ। ਕਾਨੀ ਮਾਰੀ ਨੁਕਰਾਂ ਜੋੜ ਕੇ, ਕਾਨੀ ਮਾਰੀ ਨੁਕਰਾਂ ਜੋੜ ਕੇ ਅੰਬੀ ਡਿੱਗੀ ਰੜੇ ਮੈਦਾਨ। ਤੋਤਾ ਚੁਰ ਚੁਰ ਕਰਕੇ ਉੱਡਿਆ, ਤੋਤਾ ਚੁਰ ਚੁਰ ਕਰਕੇ ਉੱਡਿਆ, ਨਾਲੇ ਬਚੀ ਤੋਤੇ ਦੀ ਜਾਨ। ਕਹਿੰਦੇ ਵੇਖ ਨਿਸ਼ਾਨਾ ਜੱਟ ਦਾ, ਕਹਿੰਦੇ ਵੇਖ ਨਿਸ਼ਾਨਾ ਜੱਟ ਦਾ ਵੀਰੋ ਸਾਹਿਬਾ ਹੋਈ ਹੈਰਾਨ। ਇਹ ਤਾਂ ਮਾਰ ਦੂ ਭਾਈਆਂ ਮੇਰਿਆਂ, ਇਹ ਤਾਂ ਮਾਰ ਦੂ ਭਾਈਆਂ ਮੇਰਿਆਂ, ਨਾਲੇ ਕਰ ਦੂ ਲਹੂ ਲਹਾਨ। ਮੇਰੀਆਂ ਭਾਬੀਆਂ ਕਰ ਦੂ ਰੰਡੀਆਂ, ਮੇਰੀਆਂ ਭਾਬੀਆਂ ਕਰ ਦੂ ਰੰਡੀਆਂ, ਨਾਲੇ ਬਚੂ ਨਾ ਕੋਈ ਜਵਾਨ। ਮੈਨੂੰ ਸਿਆਲੀ ਨੀ ਦੀਂਦਾ ਸੂਰਮਾ,
ਓ ਜੀ ਓਏ।
ਮੈਨੂੰ ਸਿਆਲੀ ਨੀ ਦੀਂਦਾ ਸੂਰਮਾ, ਜਿਹੜਾ ਆ ਜੇ ਵਿੱਚ ਮੈਦਾਨ, ਜਿਹੜਾ ਆ ਜੇ ਵਿੱਚ ਮੈਦਾਨ, ਜਿਹੜਾ ਆ ਜੇ ਵਿੱਚ ਮੈਦਾਨ ਹੋ।
ਬਹੁਤ ਬਹੁਤ ਧੰਨਵਾਦ ਧਰਮਪ੍ਰੀਤ। ਸੋ ਇਹ ਨੌਜਵਾਨ ਵਿਦਿਆਰਥੀ ਜਿਹੜੇ KhalsaCollege SriAnandpurSahib ਦੇ ਨੇ, ਜਿੱਥੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਪੋਪ ਗਾਇਕੀ ਦੇ ਮਗਰ ਲੱਗੇ ਹੋਏ ਨੇ ਤੇ ਪੋਪ ਗਾਇਕੀ ਨੂੰ ਹੀ ਆਪਣੀ ਪ੍ਰਾਇਓਰਿਟੀ ਮੰਨਦੇ ਨੇ, ਪਰੰਤੂ ਇਹਨਾਂ ਨੌਜਵਾਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਜਿਹੜੀ ਪ੍ਰਾਥਮਿਕਤਾ ਪਹਿਲ ਇਹੀ ਹੈ ਕਿ ਜਿਹੜੀ ਇਹ ਸਾਡੀ ਪੁਰਾਤਨ ਗਾਇਕੀ, ਸਾਡਾ ਪੁਰਾਤਨ ਵਿਰਸਾ, ਸਾਡੇ ਪੁਰਾਤਨ ਜਿਹੜੇ ਲੋਕ ਸਾਜ਼ ਨੇ, ਇਹਨਾਂ ਦੇ ਉੱਪਰ ਹੀ ਗਾ ਕੇ ਕਿਤੇ ਨਾ ਕਿਤੇ ਜਿਹੜੀ ਇਹ ਅਲੋਪ ਹੁੰਦੀ ਜਾ ਰਹੀ ਗਾਇਕੀ ਹੈ, ਇਸ ਵਿਧਾ ਨੂੰ ਜਿਹੜਾ ਬਚਾਇਆ ਜਾਵੇ ਤੇ ਇਸ ਵਿਧਾ ਨੂੰ ਲੋਕਾਂ ਤੱਕ ਜਿਹੜਾ ਹੈ ਉਹ ਵੱਧ ਤੋਂ ਵੱਧ ਲੈ ਕੇ ਜਾਇਆ ਜਾਵੇ। ਤੇ ਜਿਵੇਂ ਇਹਨਾਂ ਨੇ ਕਿਹਾ ਕਿ ਲੋਕ ਐਪਰੀਸ਼ੀਏਟ ਵੀ ਕਰ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਯੂਨੀਵਰਸਿਟੀਆਂ ਦੇ ਮੁਕਾਬਲੇ ਹੋਏ, ਉਹਨਾਂ ਮੁਕਾਬਲਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਇਨਾਮ ਜਿੱਤ ਕੇ ਜਿੱਥੇ ਕਾਲਜ ਦਾ ਨਾਮ ਰੋਸ਼ਨ ਕੀਤਾ ਗਿਆ ਹੈ, ਉੱਥੇ ਹੀ ਖਾਸ ਤੌਰ ਤੇ ਇਹ ਵਿਧਾ ਜਿਹੜੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਕੈਮਰਾਮੈਨ ਮਨਪ੍ਰੀਤ ਦੇ ਨਾਲ B S Chana, P T C news, SriAnandpurSahib.